ਮਾਰ ਮਾਰ ਮਾਰ। ਉਹ ਪਾ ਰਿਹਾ, ਪਾਉਂਗਾ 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 ਪਾਉਂਗਾ। ਮਾਰ ਮਾਰ, ਮੈਂ ਡਰਦਾ ਨਹੀਂ।
ਲਿਖਾਣਾ ਨਾ, ਜਿਹੜੇ ਜਿੱਤੇ ਥਾਣੇ 'ਚ ਲਿਖਾਣਾ ਵਾ, ਲਿਖਾ ਦੇ ਯਾਰ।
ਤੂੰ ਹੁਣ ਵੀ ਘਰ ਘਰ ਵੀ ਉੱਥੇ ਗਾਲਾਂ ਗੂਲਾਂ ਕੱਢ ਕੇ ਆਇਆ।
ਉਹ ਤੂੰ ਜਾ, ਮੈਂ ਸੀਗਾ ਹੀ ਨਹੀਂ। ਜੇ ਮੈਂ ਹੁੰਦਾ, ਤੇਰੀ ਪੌੜੀ ਚੱਕ ਕੇ ਤੈਨੂੰ ਉੱਪਰ ਹੀ ਲੈ ਕੇ ਜਾਂਦਾ ਤੈਨੂੰ ਮੈਂ। ਮੇਰਾ ਗੁੱਸਾ।
Khanna 'ਚ ਗੁਆਂਢੀਆਂ ਦਾ ਕਲੇਸ਼ ਖੂਨੀ ਝੜਪ 'ਚ ਬਦਲਿਆ। ਮਾਮਲਾ ਸਿਰਫ ਲੈਂਟਰ ਪਾਉਣ ਦਾ ਸੀ, ਪਰ ਨਤੀਜਾ ਇੱਟਾਂ ਰੋੜਿਆਂ ਦੀ ਬਰਸਾਤ। ਇੱਕ ਰਿਟਾਇਰਡ ਪੁਲਿਸ ਅਧਿਕਾਰੀ ਦੇ ਘਰ ਲੈਂਟਰ ਪੈ ਰਿਹਾ ਸੀ, ਜਿਸ ਦਾ
ਪਹਿਲਾਂ ਮੇਰੇ ਚੱਕ ਕੇ ਇੱਟ ਮਾਰੀ ਪੈਰ ਤੇ।
ਅੱਛਾ।
ਠੀਕ ਹੈ ਜੀ, ਮੈਂ ਬਹੁਤ ਵਾਰ ਇਹਨੂੰ ਮਿੰਨਤਾਂ ਕਰ ਚੁੱਕਿਆ, ਨਹੀਂ ਮੰਨਦਾ ਜੀ। ਕਹਿੰਦਾ ਮੈਂ ਥਾਣੇਦਾਰ ਆ, ਮੈਂ ਥਾਣੇਦਾਰ ਆ, ਕਹਿੰਦਾ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਤੈਨੂੰ ਮਰਵਾ ਦੂੰਗਾ, ਤੈਨੂੰ ਚੁਕਵਾ ਦੂੰਗਾ, ਤੇਰੇ ਤੇ ਅਟੈਕ ਮੈਂ
ਇਹੀ ਗੱਲ ਕਹਿੰਦਾ ਜੀ, ਮੇਰੇ ਕੋਲ ਤਾਂ ਰੁਪਈਆ ਵਾ, ਮੈਂ ਤਾਂ ਰੁਪਈਆ ਲਾ ਕੇ ਮੈਂ ਜੋ ਕਰਨਾ ਵਾ, ਮੈਨੂੰ ਸਰਕਾਰ ਵੀ ਰੋਕ ਕੇ ਦਿਖਾ ਦੇਵੇ, ਚਾਹੇ ਕਾਨੂੰਨ ਰੋਕ ਕੇ ਦਿਖਾ।
ਇਹ ਸਿਰਫ ਜਾਣ ਬੁੱਝ ਕੇ ਮੇਰੇ ਹਸਬੰਡ ਨੂੰ ਇਕੱਲੇ ਹੋਣ ਦੇ ਨਾਤੇ ਤੇ ਬਜ਼ੁਰਗੀ ਦੇ ਨਾਤੇ ਪਰੇਸ਼ਾਨ ਕਰ ਰਿਹਾ। ਤੇ ਇਹਦੇ ਬਲਾਇਤੀ ਰਾਮ ਦੇ ਤਿੰਨ ਮੁੰਡੇ ਨੇ, ਚੌਥਾ ਮਲਕੀਤ ਸਿੰਘ ਆਪ ਹੈ ਤੇ ਪੰਜਵਾਂ ਬਲਾਇਤੀ ਰਾਮ ਹੈ, ਛੇਵਾਂ ਇਹਨਾਂ ਦਾ ਪਿਤਾ ਜੀ ਰਲ ਜਾਂਦਾ ਨਾਲ।
ਅਸੀਂ ਜੀ ਆਪਣੀ ਛੱਤ ਦੇ ਉੱਤੇ ਕੋਠਾ ਪਾ ਰਹੇ ਹਾਂ, ਕਮਰਾ ਪਾ ਰਹੇ ਹਾਂ, ਤੇ ਉਹਦਾ ਲੈਂਟਰ ਨਹੀਂ ਉਹ ਪਾਣ ਦਿੰਦੇ ਹੈਗੇ। ਕਦੀ ਤਾਂ ਡੈਡੀ ਨੂੰ ਕਹਿੰਦੇ ਨੇ ਵੀ ਅਸੀਂ ਤੈਨੂੰ ਮਾਰ ਦਾਂਗੇ, ਕਦੀ ਮੰਮੀ ਨੂੰ, ਕਦੀ ਸਾਨੂੰ, ਜਾਣੀ ਕਿ ਜਾਨ ਲੈਵਾ ਵੀ ਧਮਕੀਆਂ ਦਿੰਦੇ ਨੇ। ਕੱਲ ਇੱਟੇ ਰੋੜੇ ਵੀ ਵਰਸਾਏ ਨੇ, ਮੇਰੇ ਵੀ ਪੇਟ ਦੇ ਉੱਤੇ ਲੱਗੀ ਆ ਜੀ, ਠੀਕ ਆ, ਡੈਡੀ ਦੇ ਵੀ ਲੱਗੀ।
ਹਰਾਸ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ, ਮੈਨੂੰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਮੈਂ ਆਪ ਪੁਲਿਸ ਪ੍ਰਸ਼ਾਸਨ ਦਾ ਮੁਲਾਜ਼ਮ ਰਿਹਾ ਤੇ ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੁਲਿਸ ਪ੍ਰਸ਼ਾਸਨ ਜੇ ਆਪਣੇ ਬੱਚਿਆਂ ਦੀ ਨਹੀਂ ਸੁਣੂ, ਕਿਹਦੀ ਸੁਣੂ?
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਮਾਰ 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 ਮਾਰ, ਮੈਂ ਕਿਹਾ ਮਾਰ। ਉਹ ਪਾ ਰਿਹਾ ਮੈਂ। ਮਾਰ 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 ਮਾਰ। ਉਹ ਪਾ ਰਿਹਾ, ਪਾਉਂਗਾ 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 ਪਾਉਂਗਾ। ਮਾਰ, ਪਾ, ਕੋਈ ਗੱਲ ਨਹੀਂ, ਪਾ, ਆ ਰਿਹਾ। ਪਾ, ਕਰ ਜਿਹੜਾ ਕਰਨਾ ਕਰ ਕਰ। ਪਾ ਮਹਾ ਪਾ, ਕੋਈ ਗੱਲ ਨਹੀਂ, ਪਾ ਪਾ, ਕੋਈ ਗੱਲ ਨਹੀਂ, ਜਿਹੜਾ ਕੋਈ ਕਰਨਾ ਕਰ।
ਪਾਉਂਗਾ, ਪਾਉਂਗਾ, ਨਹੀਂ ਹਟਦਾ। ਹਾਂ, ਉਹ ਵੀ ਦੇ। ਓਏ ਪਊਗਾ, ਉਹ ਮਹਾ ਪਊਗਾ। ਆ ਮੈਂ ਪਾ ਰਿਹਾ, ਇਹ ਤੂੰ ਦੱਸ ਹੈ, ਡਰਾ ਡਰਾ ਕੇ ਮਾਰਿਆ। ਆ ਇੱਧਰ ਪਾ ਪਾ, ਪਾਉਂਗਾ। ਉਹ ਨਹੀਂ ਹਟਦਾ, ਪਾਉਂਗਾ ਮੈਂ, ਪਾਉਂਗਾ, ਪਾਉਂਗਾ। ਉਹ ਨਹੀਂ ਹਟਦਾ ਮੈਂ, ਹਾਂ ਨਹੀਂ ਹਟਦਾ। ਹਾਂ, ਮੈਂ ਵੀ ਨਹੀਂ ਹਟਦਾ, ਮੈਂ ਵੀ ਨਹੀਂ ਹਟਦਾ। ਅੱਜ ਸਾਰਾ ਕੁਝ ਪਾ, ਕੋਈ ਗੱਲ ਨਹੀਂ। ਜੇ ਤੂੰ ਕਹੇ ਮੈਂ ਤੇਰੇ ਤੋਂ ਡਰ ਜੂਗਾ, ਨਹੀਂ ਡਰਦਾ। ਮਾਰ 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 ਮਾਰ, ਡਰਦਾ ਨਹੀਂ ਉਹ। ਔਰ
Khanna 'ਚ ਗੁਆਂਢੀਆਂ ਦਾ ਕਲੇਸ਼ ਖੂਨੀ ਝੜਪ 'ਚ ਬਦਲਿਆ। ਮਾਮਲਾ ਸਿਰਫ ਲੈਂਟਰ ਪਾਉਣ ਦਾ ਸੀ, ਪਰ ਨਤੀਜਾ ਇੱਟਾਂ ਰੋੜਿਆਂ ਦੀ ਬਰਸਾਤ। ਇੱਕ ਰਿਟਾਇਰਡ ਪੁਲਿਸ ਅਧਿਕਾਰੀ ਦੇ ਘਰ ਲੈਂਟਰ ਪੈ ਰਿਹਾ ਸੀ, ਜਿਸ ਦਾ ਗੁਆਂਢੀਆਂ ਨੇ ਵਿਰੋਧ ਕੀਤਾ ਅਤੇ ਦੇਖਦੇ ਹੀ ਦੇਖਦੇ ਮਾਹੌਲ ਜੰਗ ਦੇ ਮੈਦਾਨ 'ਚ ਬਦਲ ਗਿਆ।
ਹਾਂਜੀ, ਕੀ ਨਾਂ ਹੈ?
ਪ੍ਰਭਾਤ ਕੌਰ।
ਤੇ ਕੀ ਹੋਇਆ ਜਿਹੜਾ ਤੁਸੀਂ ਦੱਸਿਆ?
ਲੜਾਈ ਹੋਈ ਹੈ ਜੀ ਸਾਡੇ ਗੁਆਂਢੀਆਂ ਨਾਲ।
ਅੱਛਾ, ਕੀ ਨਾਂ ਹੈ ਉਹਨਾਂ ਦਾ?
ਵਲੈਤੀ ਰਾਮ ਹੈ, ਉਹਦੇ ਦੋ ਮੁੰਡੇ ਆ।
ਅੱਛਾ, ਮੁੰਡਿਆਂ ਦਾ ਕੀ ਨਾਂ ਹੈ?
ਮੁੰਡਿਆਂ ਦਾ ਜੀ ਨਾਮ ਤਾਂ ਨਹੀਂ ਮੈਨੂੰ ਪਤਾ ਹੈਗਾ।
ਅੱਛਾ ਜੀ।
ਤੇ ਉਹਦਾ ਬ੍ਰਦਰ ਵੀ ਹੈਗਾ ਤੇ ਉਹਦੇ ਮੰਮੀ ਡੈਡੀ ਵੀ ਨੇ, ਨਾਲੇ ਵਲੈਤੀ ਦੀ ਘਰ ਵਾਲੀ ਵੀ ਹੈਗੀ ਆ।
ਅੱਛਾ ਜੀ।
ਅਸੀਂ ਜੀ ਆਪਣੀ ਛੱਤ ਦੇ ਉੱਤੇ ਕੋਠਾ ਪਾ ਰਹੇ ਹਾਂ, ਕਮਰਾ ਪਾ ਰਹੇ ਹਾਂ ਤੇ ਉਹਦਾ ਲੈਂਟਰ ਨਹੀਂ ਉਹ ਪਾਣ ਦਿੰਦੇ ਹੈਗੇ। ਕਦੀ ਤਾਂ ਡੈਡੀ ਨੂੰ ਕਹਿੰਦੇ ਨੇ ਵੀ ਅਸੀਂ ਤੈਨੂੰ ਮਾਰ ਦਾਂਗੇ, ਕਦੀ ਮੰਮੀ ਨੂੰ, ਕਦੀ ਸਾਨੂੰ ਜਾਣੀ ਕਿ ਜਾਨ ਲਾਵਾ ਵੀ ਧਮਕੀਆਂ ਦਿੰਦੇ ਨੇ।
ਅੱਛਾ।
ਕੱਲ ਇੱਟੇ ਰੋੜੇ ਵੀ ਵਰਸਾਏ ਨੇ, ਮੇਰੇ ਵੀ ਪੇਟ ਦੇ ਉੱਤੇ ਲੱਗੀ ਆ ਜੀ, ਠੀਕ ਆ, ਡੈਡੀ ਦੇ ਵੀ ਲੱਗੀ ਹੋਈ ਆ।
ਇਹਦੇ ਕਰਕੇ ਜੀ ਉਹਨਾਂ ਨੇ ਬਹੁਤ ਯਾਨੀ ਕਿ ਕੱਲ ਗਾਹ ਪਾਇਆ ਆ 6 ਤਰੀਕ ਨੂੰ ਸਵੇਰੇ 10 ਵਜੇ।
ਤੇ ਕੰਪਲੇਂਟ ਲਿਖਾਈ ਹੋਈ ਥਾਣੇ?
ਹਾਂਜੀ ਜੀ, ਲਿਖਵਾਈ ਸੀਗੀ, ਪਰ ਉਹਨਾਂ ਨੇ ਜੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਆ, ਨਾ ਮੇਰਾ ਹਜੇ ਤੱਕ ਬਿਆਨ ਲੈਣ ਆਏ ਨੇ।
ਠੀਕ ਹੈ ਜੀ। ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਗੁਲਜ਼ਾਰ ਰਾਮ ਹੈ ਜੀ।
ਹਾਂਜੀ।
ਵਾਰਡ ਨੰਬਰ 12 ਖੰਨਾ ਦੇ ਰਹਿਣ ਵਾਲਾ।
ਅੱਛਾ ਜੀ।
ਅਸਲ ਵਿੱਚ ਵੀ 5-4 ਮਹੀਨੇ ਪਹਿਲਾਂ ਜਿਹੜਾ ਮੇਰਾ ਘਰ ਹੈ, ਮੇਰੇ ਗੇਟ ਦੇ ਉੱਪਰ ਜਦੋਂ ਮੀਂਹ ਪੈਂਦਾ ਸੀ ਤਾਂ ਉਹ ਵਰਖਾ ਦਾ ਪਾਣੀ ਘਰ ਚ ਆ ਜਾਂਦਾ ਸੀਗਾ, ਜਿਹਦੇ ਕਰਕੇ ਮੈਂ 2-3 ਫੁੱਟ ਦੀ ਉਹ ਫਾਈਬਰ ਲਾਉਣੀ ਸੀਗੀ।
ਹਾਂਜੀ। ਅੱਛਾ ਜੀ।
ਤੇ ਉਹ ਮੈਂ ਫਾਈਬਰ ਲਾਉਣ ਲੱਗਾ, ਇਹ ਆਪਣਾ ਬਲੈਤੀ ਰਾਮ, ਇਹਦੇ ਤਿੰਨੇ ਲੜਕੇ ਤੇ ਇਹਦੇ ਘਰ ਵਾਲੀ, ਇਹਦਾ ਪਿਤਾ, ਇਹਦਾ ਭਾਈ ਮਲਕੀਤ ਰਾਮ ਤੇ ਇਹ ਸਾਰੇ ਰਲ ਕੇ ਮਤਲਬ ਕਿ ਉਹਨਾਂ ਨੇ ਬਦਮਾਸ਼ੀ ਕੀਤੀ ਮੇਰੇ ਨਾਲ ਬਹੁਤ ਜ਼ਿਆਦਾ ਤੇ ਮਤਲਬ ਇਹਨਾਂ ਨੇ ਲਾਉਣ ਨਹੀਂ ਦਿੱਤੀ, ਜਿਹਦੇ ਕਰਕੇ ਮੈਂ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਡੀਐਸਪੀ ਤੋਂ ਬਦਲ ਕੇ ਐਸਪੀਐਚ ਸਾਹਿਬ ਇਨਕੁਆਇਰੀ ਕਰ ਰਹੇ ਨੇ, ਉਹ ਹਲੇ ਪੈਂਡਿੰਗ ਵਿੱਚ, ਪੈਂਡਿੰਗ ਚੱਲਦੀ ਹੈ। ਹੁਣ ਜਿੱਥੇ ਮੇਰੀ ਰਿਹਾਇਸ਼ ਹੈ, ਉਹਦੇ ਉੱਪਰ ਮੈਂ ਕਮਰਾ ਬਣਾਇਆ, ਪੂਜਾ ਪਾਠ ਵਾਸਤੇ ਮੈਂ ਉਹ ਕਮਰਾ ਬਣਾਇਆ ਤੇ ਸ਼ਟਰਿੰਗ ਹੋ ਚੁੱਕੀ ਸੀ, ਸਰੀਆ ਬੰਨ੍ਹ ਕੇ ਮੇਰਾ ਲੈਂਟਰ ਪੈਣਾ ਬਾਕੀ ਸੀ ਤੇ ਉਹ 5 ਤਰੀਕ ਨੂੰ ਪੈਣਾ ਸੀ, ਪਰਸੋਂ। ਤੇ ਇਹਨਾਂ ਨੇ ਉਹ ਜਿਹੜੀ ਲੇਬਰ ਲੱਗੀ ਸੀਗੀ, ਉਹਨਾਂ ਨੂੰ ਆ ਕੇ ਇਹ ਸਾਰੇ ਜਣੇ, ਜਿਵੇਂ ਬਲੈਤੀ ਰਾਮ ਹੋਇਆ, ਇਹਦੇ ਤਿੰਨੇ ਮੁੰਡੇ ਹੋਏ, ਇਹਦੇ ਘਰ ਵਾਲੀ ਹੋਈ ਤੇ ਆਪਣਾ ਮਲਕੀਤ ਰਾਮ ਹੋਇਆ, ਹਾਂਜੀ, ਇਹ ਸਾਰੇ ਆਪਣੇ ਮਕਾਨ ਤੇ ਚੜ੍ਹ ਕੇ ਸਾਡੇ ਬਰਾਬਰ ਆ ਗਏ, ਮਤਲਬ ਬਰਾਬਰ ਆ ਕੇ ਤੇ ਉਹ ਜਿਹੜੇ ਬਾਕੀ ਸੀਲੋ ਸੀ, ਆਪਣਾ ਦੂਜਾ ਸਾਧੂ ਰਾਮ ਸੀ ਤੇ ਇਹ ਥੱਲੇ ਸੀਗੇ। ਇਹ ਸਾਨੂੰ ਗਾਲੀ ਗਲੋਚ ਕਰਨ ਲੱਗ ਗਏ ਤੇ ਨਾਲੇ ਉਧਰੋਂ ਜਿਹੜੀ ਲੇਬਰ ਲੱਗੀ ਸੀ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗੇ, ਇੱਟਾਂ ਰੋੜੇ ਮਾਰਨ ਦੀ ਤਿਆਰੀ 'ਚ ਮਤਲਬ ਮਾਰਨ ਲੱਗੇ ਤੇ ਉਹ ਜਿਹੜੀ ਲੇਬਰ ਸੀ ਉਹ ਡਰਾ ਕੇ ਉਹਨਾਂ ਨੇ ਭਜਾਤੀ। ਸਾਡਾ ਜਿਹੜਾ ਲੈਂਟਰ ਸੀ ਉਹ ਅਧੂਰਾ ਰਹਿ ਗਿਆ। ਚਲੋ ਮੈਂ ਵਿੱਚ ਆਪਣੇ ਮਹੱਲੇਦਾਰਾਂ ਨੂੰ ਵਿੱਚ ਮੋਹਤਬਰ ਬੰਦਿਆਂ ਨੂੰ ਵਿੱਚ ਪਾਇਆ, ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਵੀ ਇਹਨਾਂ ਨੇ ਜਵਾਬ ਦੇ ਦਿੱਤਾ, ਮਤਲਬ ਨਹੀਂ ਮੰਨੇ, ਉਹਨਾਂ ਦੀ ਵੀ ਨਹੀਂ ਮੰਨੇ। ਬਾਅਦ ਚੋਂ ਕੱਲ ਮੈਂ 6 ਤਰੀਕ, ਕੱਲ 6 ਤਰੀਕ ਸੀਗੀ ਤੇ ਕੱਲ ਮੈਂ ਫੇਰ ਲੇਬਰ ਬੜੀ ਮੁਸ਼ਕਲ ਨਾਲ ਬੁਲਾ ਕੇ ਤੇ ਮੈਂ ਉੱਥੇ ਲੈਂਟਰ ਪਾਉਣਾ ਸ਼ੁਰੂ ਕੀਤਾ ਦੂਜੀ ਮੰਜ਼ਲ ਤੇ। ਥੱਲੇ ਦਾ ਕੋਈ ਮਤਲਬ ਨਹੀਂ, ਦੂਜੀ ਮੰਜ਼ਲ ਤੇ ਮਤਲਬ ਲੈਂਟਰ ਪਾਉਣਾ ਸੀਗਾ। ਉਹ ਜਦੋਂ ਸਰੀਏ ਬੰਨ੍ਹਣ ਲੱਗ ਗਏ ਤਾਂ ਇਹਨਾਂ ਨੇ ਫੇਰ ਉਸੇ ਤਰ੍ਹਾਂ ਹੀ ਕੀਤਾ, ਉਹੀ ਸਾਰੇ ਬੰਦੇ ਉੱਪਰ ਆ ਗਏ, ਇੱਟਾਂ ਰੋੜੇ ਚ ਕੁਹਾੜੀਆਂ ਚੱਕ ਕੇ, ਗੰਡਾਸੀਆਂ ਚੱਕ ਕੇ ਉੱਪਰ ਆ ਗਏ ਤੇ ਕੁਝ ਬੰਦੇ ਥੱਲੇ ਸੀ ਇਹਨਾਂ ਦੇ ਪਰਿਵਾਰ ਦੇ। ਇਹਨਾਂ ਨੇ ਸਾਰਿਆਂ ਨੇ ਰਲ ਕੇ ਗਾਲੀ ਗਲੋਚ ਕਰਨੀ ਤੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰਤੇ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਵਜ੍ਹਾ ਰੰਜਿਸ਼ ਕੀ ਹੈ, ਤੁਹਾਨੂੰ ਮੇਰੇ ਨਾਲ ਕੀ ਰੰਜਿਸ਼ ਹੈ? ਵੀ ਮੈਂ ਤਾਂ ਉੱਪਰਲੇ ਚੁਬਾਰਾ ਦਾ ਉੱਪਰ ਪਾ ਰਿਹਾ, ਥੱਲੇ ਤਾਂ ਮੈਂ ਕੁਝ ਕਰ ਹੀ ਨਹੀਂ ਰਿਹਾ, ਪਰ ਤੁਸੀਂ ਮੇਰੇ ਨਾਲ ਇੱਕ ਏਦਾਂ ਕਿਉਂ ਕਰ ਰਹੇ ਹੋ? ਪਰ ਇਹ ਕਹਿੰਦੇ ਜੀ ਜਿਹੜਾ ਤੁਹਾਡਾ ਜਿਹੜਾ ਛੋਟਾ ਗੇਟ ਹੈ, ਜਿੱਥੇ ਤੱਕ ਉਹ ਬੰਦ ਨਹੀਂ ਕਰਦੇ, ਉੱਥੇ ਤੱਕ ਅਸੀਂ ਤੁਹਾਨੂੰ ਚੁਬਾਰਾ ਨਹੀਂ ਪਾਉਣ, ਇਹ ਮਤਲਬ ਲੈਂਟਰ ਨਹੀਂ ਪਾਉਣ ਦੇਣਾ।
ਇਹਨਾਂ ਨੇ ਕੱਲ ਇਹ ਜਾਣੀ ਇਹ ਗੱਲ ਕਹੀ। ਇਹਨਾਂ ਨੇ ਫਿਰ ਇੱਟਾਂ ਰੋੜੇ ਜਦੋਂ ਮਾਰੇ ਤਾਂ ਇਹ ਹੁਣ 8-10 ਬੰਦੇ ਸੀਗੇ, ਲੇਡੀਆਂ ਜੈਂਟਸ, ਇੱਟਾਂ ਰੋੜੇ ਥੱਲੇ ਤੋਂ ਮਾਰ ਰਹੇ ਸੀ, ਗੰਡਾਸੀਆਂ ਕੁਹਾੜੀਆਂ ਮਤਲਬ ਚੱਕ ਕੇ। ਉਹ ਜਦੋਂ ਆ ਗਏ ਤਾਂ ਉਹ ਜਿਹੜੀ ਲੇਬਰ ਸੀ ਉਹ ਤਾਂ ਮਤਲਬ ਕਿ ਅਸੀਂ, ਮੈਂ ਤੇ ਮੇਰੀ ਬੇਟੀ ਪ੍ਰਭਾਤ ਕੌਰ, ਤੇ ਅਸੀਂ ਲੇਬਰ ਨੂੰ ਸਮਾਨ ਦੇਣ ਵਾਸਤੇ ਉੱਪਰ ਆਏ ਸੀ। ਇਹਨਾਂ ਨੇ ਜਦੇ ਰੋੜੇ ਰਾੜੇ ਮਾਰਨੇ ਸ਼ੁਰੂ ਕਰਤੇ। ਉਹ ਰੋੜੇ ਮੇਰੇ ਵੀ ਲੱਗੇ ਤੇ ਮੇਰੀ ਬੇਟੀ ਦੇ ਵੀ ਲੱਗਿਆ। ਤੇ ਅਸੀਂ ਜਦੇ ਮਤਲਬ ਉੱਥੋਂ ਉਤਰ ਕੇ, ਮੈਨੂੰ ਆਪਣੀ ਵੀ ਮੇਰੇ ਕਾਫੀ ਪੇਨ ਹੋ ਰਹੀ ਸੀ, ਮੈਂ ਆਪਣੀ ਦਵਾਈ ਲੈ ਕੇ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਤੇ ਲੇਬਰ ਇਹਨਾਂ ਨੇ ਭਜਾਤੀ, ਲੇਬਰ ਨੇ ਕੰਮ ਨਹੀਂ ਹੋਣ ਦਿੱਤਾ ਤੇ ਉਹ ਸਾਰਾ ਕੀਤਾ। ਮਤਲਬ ਸਾਡੇ ਨਾਲ ਬਹੁਤ ਜ਼ਿਆਦਾ ਰੰਜਿਸ਼ ਰੱਖਦੇ ਆ, ਬਿਨਾਂ ਕਿਸੇ ਵਜ੍ਹਾ ਤੋਂ ਰੱਖਦੇ ਆ। ਜਦੋਂ ਕੋਈ ਦੂਜੀ ਮੰਜ਼ਿਲ ਤੇ ਜਦੋਂ ਮੈਂ ਇੱਕ ਪਾ ਰਿਹਾ, ਉੱਥੇ ਕਿਸੇ ਦਾ ਰਸਤਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਨਗਰ ਕੌਂਸਲ ਸੀ, ਕੱਲ ਨਗਰ ਕੌਂਸਲ ਵਾਲੇ ਆਏ ਸੀਗੇ ਤੇ ਉਹਨਾਂ ਨੇ ਸਾਰਾ ਹਾਲਾਤ ਦੇਖੇ, ਘਰ-ਬਾਰ ਦੇਖਿਆ, ਉੱਪਰ ਛੱਤ ਚੜ੍ਹ ਕੇ ਵੀ ਦੇਖੀ ਤੇ ਉਹਨਾਂ ਨੇ ਠੀਕ ਮੰਨ ਕੇ ਉਹ ਕਹਿੰਦੇ ਠੀਕ ਹੈ, ਤੁਸੀਂ ਠੀਕ ਹੋ, ਤੁਸੀਂ ਬਣਾਓ, ਕੋਈ ਗੱਲ ਨਹੀਂ। ਉਹਨਾਂ ਨੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ, ਜਦੋਂ ਅਸੀਂ ਗਲਤ ਕਰ ਹੀ ਨਹੀਂ ਰਹੇ, ਅਸੀਂ ਕਿਸੇ ਦੇ ਰਸਤੇ 'ਚ ਰੁਕਾਵਟ ਨਹੀਂ ਬਣ ਰਹੇ। ਸਾਡੇ ਇੱਕ ਮੰਜ਼ਿਲ ਦੀ ਦੂਜੀ ਮੰਜ਼ਿਲ ਤੇ ਲੈਂਟਰ ਪੈਣਾ ਹੈ, ਉੱਥੇ ਕਿਸੇ ਦਾ ਰਸਤਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਿਨਾਂ ਕਿਸੇ ਵਜ੍ਹਾ ਤੋਂ ਬਦਮਾਸ਼ੀ ਕਰ ਰਹੇ ਨੇ। ਅੱਜ ਜੇ ਮੈਂ ਇੱਥੇ ਹਸਪਤਾਲ 'ਚ ਲੜਕੀ ਕੋਲ ਆਇਆ ਤਾਂ ਇੱਥੇ ਮਲਕੀਤ ਤੇ ਉਹਦੇ ਨਾਲ ਉਹ ਵਲਾਇਤੀ ਰਾਮ ਦੇ ਮੁੰਡੇ ਸੀ, ਉਹਨਾਂ ਨੇ ਮੈਨੂੰ ਘੇਰ ਲਿਆ ਉੱਥੇ, ਲੜਕੀ ਕੋਲ ਆਉਣ ਤੋਂ ਵੀ ਰੋਕਤਾ, ਮੈਨੂੰ ਦਵਾਈ ਲੈਣ ਤੋਂ ਰੋਕਤਾ। ਮਤਲਬ ਇੱਥੇ ਉੱਥੇ ਵੀ WhatsApp ਤੇ ਤੁਸੀਂ ਦੇਖੋ, ਉੱਥੇ ਆਪਣੇ ਚੁਬਾਰੇ ਤੇ ਖੜ ਕੇ ਸ਼ਰੇਆਮ ਕਹਿ ਰਹੇ ਨੇ ਵੀ ਜੇ ਤੇਰੀ ਹਿੰਮਤ ਹੈਗੀ ਹੈ ਤੇ ਥੱਲੇ ਆ, ਤੈਨੂੰ ਫੇਰ ਅਸੀਂ ਦੇਖੀ। ਮਤਲਬ ਮੈਨੂੰ ਪੂਰਾ ਜਾਨ ਦਾ ਖਤਰਾ ਬਣਿਆ ਹੋਇਆ। ਇਸ ਸੰਬੰਧ 'ਚ ਮੈਂ ਦਰਖਾਸਤ ਦਿੱਤੀ ਸੀ ਜੋ SPH ਸਾਹਿਬ ਕੋਲ ਚੱਲ ਰਹੀ ਹੈ, ਉਹ ਵੀ ਸਾਡੀ ਪੈਂਡਿੰਗ ਹੈ। ਉਹ ਆਪਣਾ ਫਾਈਬਰ ਵੀ ਨਹੀਂ ਲੱਗੀ ਤੇ ਹੁਣ ਅਸੀਂ ਉੱਪਰ ਪਾਉਣ ਲੱਗੇ ਹਾਂ ਤੇ ਹੁਣ ਉੱਥੇ ਵੀ ਸਾਡਾ ਕੇਸ ਪਾ ਲਿਆ। ਜਾਣ ਬੁੱਝ ਕੇ ਮੈਨੂੰ ਹਰਾਸ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ, ਮੈਨੂੰ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਮੈਂ ਆਪ ਪੁਲਿਸ ਪ੍ਰਸ਼ਾਸਨ ਦਾ ਮੁਲਾਜ਼ਮ ਰਿਹਾ ਤੇ ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੁਲਿਸ ਪ੍ਰਸ਼ਾਸਨ ਜੇ ਆਪਣੇ ਬੱਚਿਆਂ ਦੀ ਨਹੀਂ ਸੁਣੂ, ਕਿਹਦੀ ਸੁਣੂ?
ਹਾਂਜੀ, ਕੀ ਨਾਮ ਹੈ?
ਮੈਂ ਜਸਵੀਰ ਕੌਰ, ਵਾਸੀ ਵਾਰਡ ਨੰਬਰ 12। ਅਸੀਂ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਜੀ, ਤੇ ਸਾਡਾ ਜਿਹੜਾ ਛੋਟਾ ਗੇਟ ਹੈ, ਤਕਰੀਬਨ ਮੇਰੇ ਹਸਬੰਡ ਸਾਰੀਆਂ ਗੱਲਾਂ ਡਿਟੇਲ ਚ ਦੱਸ ਹੀ ਚੁੱਕੇ ਨੇਗੇ। ਉਹ ਛੋਟੇ ਗੇਟ ਦੇ ਅਸੀਂ ਕਈ ਵਾਰੀ ਜਿੱਦਾਂ ਕਿ ਝਾੜੂ ਲਾਉਣ ਜਾਂਦੇ ਆ ਜਾਂ ਕੁਛ ਵੀ ਕਰਦੇ ਆ, ਤੇ ਉਸ ਟਾਈਮ ਵੀ ਜਿਹੜਾ ਮਲਕੀਤ ਸਿੰਘ ਹੈ, ਬਲਾਇਤੀ ਰਾਮ ਹੈ, ਦੇਖਣ ਨੂੰ ਉਮਰ ਦੇ ਵਿੱਚ ਛੋਟਾ ਨਹੀਂ ਜੀ ਹੈਗਾ, ਉਮਰ ਦੇ ਵਿੱਚ ਬਲਾਇਤੀ ਰਾਮ ਕਾਫੀ ਵੱਡਾ ਲੱਗਦਾ, ਪਰ ਉਹ ਇੱਕ ਇੰਨੀਆਂ ਭੈੜੀਆਂ ਹਰਕਤਾਂ ਕਰਦਾ ਲੇਡੀਜ਼ ਨੂੰ ਦੇਖ ਕੇ। ਮਲਕੀਤ ਸਿੰਘ ਹੈ ਜਿਹੜਾ, ਤੇ ਸਾਡੀ ਨਾਲ ਪਾਰਕ ਹੈ ਜੀ, ਪਾਰਕ ਦੇ ਵਿੱਚ ਅਸੀਂ, ਐਕਚੁਅਲੀ ਸਾਡਾ ਘਰ ਹੈ, ਅਸੀਂ ਬੈਠਣਾ ਤਾਂ ਆਪਦੇ ਘਰ 'ਚ ਹੀ ਹੁੰਦਾ। ਪਾਰਕ ਦੇ ਵਿੱਚ ਅਸੀਂ ਜਦੋਂ ਬੈਠਾਂਗੇ, ਬਹੁਤ ਉੱਚੀ ਗਾਣੇ ਲਾ ਕੇ, ਉਹ ਵੀ ਇੰਨੇ ਗੰਦੇ ਗਾਣੇ ਲਾ ਕੇ ਇੰਨੀਆਂ ਗੰਦੀਆਂ ਹਰਕਤਾਂ ਕਰਦਾ ਮਲਕੀਤ ਸਿੰਘ, ਤੇ ਮੈਂ ਕਈ ਵਾਰੀ ਹਸਬੈਂਡ ਨੂੰ ਦੱਸ ਚੁੱਕੀ। ਇਸ ਤੋਂ ਬਾਅਦ ਸਾਡੇ ਇੱਕ ਚਾਚਾ ਜੀ ਨੇ, ਜਿਵੇਂ ਕਿ ਬਜ਼ੁਰਗ ਹੁੰਦੇ ਨੇ, ਬਜ਼ੁਰਗਾਂ ਨੂੰ ਮੈਂ ਇੱਕ ਦੋ ਵਾਰੀ ਦੱਸਿਆ ਵੀ ਚਾਚਾ ਜੀ ਇਹ ਇਦਾਂ ਕਰਦੇ ਨੇ। ਚਲੋ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕਰੀ। ਐਕਚੁਅਲੀ ਇਹ ਸਮਝਣਗੇ ਜੀ ਕਿੱਥੋਂ, ਕਿਉਂਕਿ ਇਹ ਤਾਂ ਆਪ ਹੀ ਨਸ਼ੇ ਦੇ ਆਦੀ ਨੇ। ਇਹ ਬਹੁਤ ਜ਼ਿਆਦਾ ਨਸ਼ਾ ਕਰਦੇ ਨੇ। ਨਸ਼ਾ ਕਰਕੇ ਇਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ। ਤੇ ਜਿਹੜੀ ਰਹੀ ਸਾਡੇ ਘਰ ਦੀ ਛੱਤ, ਉਹ ਛੱਤ ਅਸੀਂ ਜਿਹੜਾ ਸਾਡਾ ਵਾਸੂ ਕਮਰਾ ਹੈ, ਜਿਹਦੇ ਵਿੱਚ ਸਾਡੀ ਰਿਹਾਇਸ਼ ਹੈ, ਉਹਦੇ ਉੱਪਰ ਕਮਰਾ ਬਣਾ ਰਹੇ ਹਾਂ ਜੀ। ਉਹਦੇ ਵਿੱਚ ਨਾ ਤਾਂ ਕਿਸੇ ਕੋਈ ਗਲੀ ਨਾਲੀ ਵਾਲੇ ਦਾ ਅੜਿੱਕਾ ਹੈ, ਨਾ ਇਹਨਾਂ ਦੇ ਗੇਟ ਦਾ ਕੋਈ ਅੜਿੱਕਾ ਹੈ। ਇਹ ਸਿਰਫ ਜਾਣ ਬੁੱਝ ਕੇ ਮੇਰੇ ਹਸਬੈਂਡ ਨੂੰ ਇਕੱਲੇ ਹੋਣ ਦੇ ਨਾਤੇ ਤੇ ਬਜ਼ੁਰਗੀ ਦੇ ਨਾਤੇ ਪਰੇਸ਼ਾਨ ਕਰ ਰਿਹਾ। ਤੇ ਇਹਦੇ ਬਲੈਤੀ ਰਾਮ ਦੇ ਤਿੰਨ ਮੁੰਡੇ ਨੇ, ਚੌਥਾ ਮਲਕੀਤ ਸਿੰਘ ਆਪ ਹੈ ਤੇ ਪੰਜਵਾਂ ਬਲੈਤੀ ਰਾਮ ਹੈ, ਛੇਵਾਂ ਇਹਨਾਂ ਦਾ ਪਿਤਾ ਜੀ ਰਲ ਜਾਂਦਾ ਨਾਲ, ਇਹਦੀ ਘਰ ਵਾਲੀ, ਇਹਦੀ ਮਾਂ, ਇਹ ਆਪਣੀਆਂ ਭੈਣਾਂ ਨੂੰ ਸਾਰਿਆਂ ਨੂੰ ਬੁਲਾ। ਅੱਛਾ, ਇੱਕ ਗੱਲ, ਮਲਕੀਤ ਸਿੰਘ ਕੋਲੇ ਜਿਹੜੇ ਨਸ਼ੇੜੀ ਮੁੰਡੇ ਨੇ, ਉਹ ਸਾਰੇ ਬੁਲਾ ਲੈਂਦੇ ਨੇ ਜੀ। ਤੇ ਕੱਲ ਜਿਹੜੀ ਇੱਟਾਂ ਰੋੜਿਆਂ ਦੀ ਗੱਲ ਹੈ, ਉਹ ਇੱਟਾਂ ਰੋੜੇ ਬਲੈਤੀ ਰਾਮ ਨੇ ਸ਼ੁਰੂਆਤ ਮੇਰੇ ਹਸਬੈਂਡ ਨੂੰ ਆਪ ਕੀਤੀ ਸੀ। ਇਹਨਾਂ ਨੇ ਕੋਈ ਸਾਡਾ ਲੜਾਈ ਦਾ ਝਗੜੇ ਦਾ ਕਾਸੇ ਦਾ ਨਹੀਂ ਸੀ। ਸਾਡੀ ਛੱਤ ਪੈ ਰਹੀ ਹੈ, ਅਸੀਂ ਕਿਉਂ ਲੜਾਂਗੇ ਜੀ ਉਹਨਾਂ ਨਾਲ?
ਤੁਹਾਡੇ ਕਿਹਦੇ ਕਿਹਦੇ ਇੱਟਾਂ ਲੱਗੀਆਂ?
ਸਾਡੇ ਮੇਰੀ ਬੇਟੀ ਹੈ ਜੀ ਪ੍ਰਭਾਤ ਕੌਰ, ਇਹਦੇ ਪੇਟ ਦੇ ਉੱਤੇ ਅੰਦਰੂਨੀ ਸੱਟ ਹੈ ਕਿ ਅਸੀਂ ਉਹ ਬੱਚੀ ਆ ਸਾਡੀ, ਅਸੀਂ ਬੋਲ ਨਹੀਂ ਸਕਦੇ। ਤੇ ਮੇਰੇ ਹਸਬੈਂਡ ਤੇ ਵੀ ਕਾਫੀ ਸੱਟਾਂ ਲੱਗੀਆਂ ਨੇ। ਅਸੀਂ ਪ੍ਰਾਈਵੇਟ ਡਾਕਟਰ ਦੇ ਅਸੀਂ ਦਵਾਈ ਦਵਾ ਕੇ ਫੇਰ ਬੇਟੀ ਨੂੰ ਉਰੇ ਦਾਖਲ ਕਰਾਉਣ ਆਏ ਸੀ ਜੀ। ਐਕਚੁਅਲੀ ਮਲਕੀਤ ਸਿੰਘ ਹੋਰਾਂ ਨੇ ਸਾਨੂੰ ਇੰਨਾ ਕੁ ਪਰੇਸ਼ਾਨ ਕੀਤਾ ਹੋਇਆ, 2 ਦਿਨਾਂ ਤੋਂ ਮਲਕੀਤ ਸਿੰਘ ਤੇ ਬਲੈਤੀ ਰਾਮ ਸਾਨੂੰ ਤੰਗ ਕਰ ਰਿਹਾ ਜੀ। ਸਾਡੀ ਲੇਬਰ ਦਾ ਖਰਚਾ ਸਾਡੇ ਗਲ ਪੈ ਰਿਹਾ।
ਕਰਕੇ ਹੁਣ ਤੱਕ ਕੋਈ ਬਿਆਨ ਲਿਖਣ ਵਾਸਤੇ ਨਹੀਂ।
ਕੱਲ ਤੋਂ ਲੈ ਕੇ ਅੱਜ ਤੱਕ ਮੇਰੀ ਬੇਟੀ ਦਾ ਕੋਈ ਉਹਨਾਂ ਨੇ ਬਿਆਨ ਨਹੀਂ ਲਿਖਿਆ। ਹਸਪੀਟਲ ਦੇ ਵਿੱਚ ਅਸੀਂ ਧੱਕੇ ਖਾ ਰਹੇ ਹਾਂ।
ਵਾਰ-ਵਾਰ ਅਸੀਂ ਕਹਿ ਚੁੱਕੇ।
ਸਾਨੂੰ ਇਹ ਦਿੱਕਤ ਆਈ ਕਿਉਂਕਿ ਅਸੀਂ ਆਉਂਦੇ ਵਕਤ ਐਸਐਚਓ ਕੋਲੇ ਜਾ ਨਹੀਂ ਸਕੇ, ਇਸ ਵਜ੍ਹਾ ਤੋਂ ਨਹੀਂ ਜਾ ਸਕੇ। ਸਾਨੂੰ ਸਾਡੀ ਬੇਟੀ ਦੀ ਟੈਨਸ਼ਨ ਪੈ ਗਈ ਸੀ। ਠੀਕ ਹੈ ਜੀ, ਇੰਨੀ ਮੇਰੀ ਗੁਜ਼ਾਰਿਸ਼ ਹੈ।
ਹੈ।
ਮੈਂ ਕਹਿ ਜਾ।
ਤੂੰ ਮੈਨੂੰ ਜਾਨੋਂ
ਤੂੰ ਲਿਖਾ ਦੇ ਯਾਰ, ਜਿੱਥੇ ਲਿਖਾਣਾ ਨਾ, ਜਿਹੜੇ ਜਿੱਥੇ ਥਾਣੇ 'ਚ ਲਿਖਾਣਾ ਲਿਖਾ ਦੇ ਯਾਰ।
ਤੂੰ ਹੁਣ ਵੀ ਘਰ ਵੀ ਉੱਥੇ ਗਾਲਾਂ ਗੂਲਾਂ ਕੱਢ ਕੇ ਆਇਆ।
ਉਹ ਤੂੰ ਜਾ, ਮੈਂ ਸੀਗਾ ਹੀ ਨਹੀਂ। ਜੇ ਮੈਂ ਹੁੰਦਾ ਤੇਰੀ ਪੌੜੀ ਚੱਕ ਕੇ ਤੈਨੂੰ ਉੱਪਰ ਹੀ ਲੈ ਕੇ ਜਾਂਦਾ ਤੈਨੂੰ ਮੈਂ। ਮੇਰਾ ਗੁੱਸਾ, ਮੇਰਾ ਕ੍ਰੋਧ ਵੀ ਦੇਖਿਆ ਯਾਰ।
ਹਾਂਜੀ, ਕੀ ਨਾਂ ਹੈ?
ਮਲਕੀਤ ਸਿੰਘ ਜੀ।
ਇਹ ਜਿਹੜੇ ਹੈ ਨੇ, ਕੀ ਲੱਗਦਾ ਤੁਹਾਡਾ?
ਇਹ ਬ੍ਰਦਰ ਨੇ ਜੀ ਮੇਰੇ।
ਅੱਛਾ, ਤੇ ਕੀ ਹੋਇਆ ਅੱਜ?
ਅੱਜ ਮਾਰਨਿੰਗ ਟਾਈਮ ਹੀ, ਸਵੇਰੇ ਮੈਂ ਤਾਂ ਬਾਹਰ ਸੀਗਾ ਕਿੱਥੇ, ਤੇ ਬ੍ਰਦਰ ਇਕੱਲੇ ਹੀ ਘਰੇ ਸੀਗੇ ਜੀ।
ਤੇ ਇਸ ਆਦਮੀ ਨੇ ਨਾ ਪਹਿਲੇ ਵੀ 6 ਫੁੱਟ ਇੱਕ ਗਲੀ ਦੱਬੀ ਹੋਈ ਹੈ, ਜੋ ਸਰਕਾਰ ਦੇ ਅੰਡਰ, ਕਮੇਟੀ ਦੇ ਅੰਡਰ ਆਉਂਦੀ ਹੈ। ਆਪਣੇ ਭਤੀਜਿਆਂ ਨੂੰ ਡਰਾ ਡਰੂ ਕੇ, ਧਮਕਾ ਕੇ ਤੇ ਉੱਥੇ ਸੀਵਰੇਜ ਪਿਆ ਹੋਇਆ ਜੀ। ਤੇ ਉਸ ਤੋਂ ਬਾਅਦ ਇਹ 5 ਫੁੱਟ 4 ਫੁੱਟ ਗਲੀ ਅੱਗੇ ਫੇਰ ਵਧਾਉਣ ਨੂੰ ਫਿਰਦਾ ਪਿਆ ਸੀ। ਅਸੀਂ ਈਓ ਸਾਹਿਬ ਨੂੰ ਦਰਖਾਸਤ ਦਿੱਤੀ, ਈਓ ਸਾਹਿਬ ਨੇ ਸਾਡੀ ਮਦਦ ਕੀਤੀ। ਉਸ ਟਾਈਮ ਕਮੇਟੀ 'ਚੋਂ ਬੰਦੇ ਭੇਜੇ, ਉਹਨਾਂ ਨੇ ਆ ਕੇ ਇਹਦੀ ਕੰਧ ਰੋਕੀ। ਤੇ ਇਹ ਬੰਦਾ ਇਹੀ ਗੱਲ ਕਹਿੰਦਾ ਜੀ, ਮੇਰੇ ਕੋਲ ਤਾਂ ਰੁਪਈਆ ਵਾ, ਮੈਂ ਤਾਂ ਰੁਪਈਆ ਲਾ ਕੇ ਮੈਂ ਜੋ ਕਰਨਾ ਵਾ, ਮੈਨੂੰ ਸਰਕਾਰ ਵੀ ਰੋਕ ਕੇ ਦਿਖਾ ਦੇਵੇ, ਚਾਹੇ ਕਾਨੂੰਨ ਰੋਕ ਕੇ ਦਿਖਾ ਦੇਵੇ। ਤੇ ਹੋਰ ਮਰਕਾ ਇਹ ਸਾਨੂੰ ਧਮਕੀਆਂ ਦਿੰਦਾ ਰਹਿੰਦਾ ਵੀ ਤੁਹਾਡਾ ਕੰਮ ਮੈਂ ਹੀ ਕਰਾਉਣਾ ਵਾ, ਜਦੋਂ ਵੀ ਕਰਾਉਣਾ ਵਾ।
ਇਹ ਥਾਣੇ ਕੰਪਲੇਂਟ ਦੇ ਦਿੱਤੀ?
ਥਾਣੇ ਕੰਪਲੇਂਟ ਦਿੱਤੀ ਹੋਈ, ਮੇਰੀ ਭਾਬੀ ਜੀ ਇਹ ਸੀਗੇ ਤੇ ਇੱਕ ਭਤੀਜਾ ਗਿਆ ਸੀਗਾ ਜੀ। ਹਾਂਜੀ, ਥਾਣੇ।
ਕਦੋਂ ਕਦੋਂ ਦਿੱਤੀ? ਅੱਜ ਦਿੱਤੀ ਹੈ?
ਇਹ ਸਵੇਰੇ 10 ਕੁ ਵਜੇ ਦੀ ਗੱਲ ਹੈ ਜੀ।
ਹਾਂਜੀ, ਕੀ ਨਾਂ ਹੈ?
ਬਲੈਤੀ ਰਾਮ।
ਹਾਂਜੀ, ਕੀ ਹੋਇਆ ਲੱਤ ਨੂੰ?
ਇਹ ਜੀ ਇੱਟ ਮਾਰੀ ਹੈ ਜੀ ਬੰਦੇ ਨੇ ਮੇਰੇ।
ਕੀ ਨਾਂ ਹੈ ਉਹਦਾ?
ਗੁਲਜ਼ਾਰ, ਗੁਲਜ਼ਾਰ ਜੀ, ਗੁਲਜ਼ਾਰੀ ਲਾਲ।
ਅੱਛਾ।
ਹਾਂਜੀ।
ਕਿਉਂ ਮਾਰੀ, ਕਿਸ ਵਾਸਤੇ?
ਇਹ ਨਾ ਜੀ ਮੇਰੇ ਨਾ 8 ਫੁੱਟ ਗਲੀ ਪਹਿਲਾਂ ਖਾ ਗਿਆ ਜੀ, ਜਿਹੜੀ ਕੌਂਸਲ ਦੇ ਵਿੱਚ ਕਮੇਟੀ ਦੇ ਵਿੱਚ ਆਉਂਦੀ ਹੈ ਜੀ।
ਅੱਛਾ ਜੀ।
ਮੈਂ ਬਹੁਤ ਔਖੀ ਉਹ ਪਹਿਲਾਂ ਇਹ ਤੋਂ ਛੜਾਈ ਹੈ ਜੀ, ਤੇ ਅੱਜ ਇਹ ਉੱਪਰ ਲੈਵਲ ਪਾ ਕੇ ਨਾ ਕਮਰੇ ਪਾ ਕੇ ਉਹਨੂੰ ਫੇਰ ਢੱਕਣ ਦੀ ਕੋਸ਼ਿਸ਼ ਚਾਦਰਾਂ ਪਾ ਕੇ ਕਰ ਰਿਹਾ ਜੀ। ਮੈਂ ਕਿਹਾ ਨਾ ਪਾ ਜੀ, ਇਹਨੇ ਪਹਿਲਾਂ ਮੇਰੇ ਚੱਕ ਕੇ ਇੱਟ ਮਾਰੀ ਪੈਰ ਤੇ।
ਅੱਛਾ ਜੀ।
ਠੀਕ ਹੈ ਜੀ, ਮੈਂ ਬਹੁਤ ਵਾਰ ਇਹਨੂੰ ਮਿੰਨਤਾਂ ਕਰ ਚੁੱਕਿਆ, ਨਹੀਂ ਮੰਨਦਾ ਜੀ। ਕਹਿੰਦਾ ਮੈਂ ਥਾਣੇਦਾਰ ਹਾਂ, ਮੈਂ ਥਾਣੇਦਾਰ ਆ, ਕਹਿੰਦਾ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਤੈਨੂੰ ਮਰਵਾ ਦੂੰਗਾ, ਤੈਨੂੰ ਚੁਕਵਾ ਦੂੰਗਾ, ਤੇਰੇ ਤੇ ਅਟੈਕ ਮੈਂ ਕਰਾਉਂਗਾ। ਇਹਨੇ ਅੱਜ ਮੇਰੇ ਨਾਲ ਆਹ ਕਰਿਆ ਜੀ, ਮੇਰਾ ਗਿੱਟਾ ਫ੍ਰੈਕਚਰ ਕਰਤਾ ਇੱਕ ਤਾਂ।
ਤੇ ਤੁਸੀਂ ਥਾਣੇ ਕੰਪਲੇਂਟ ਕੀਤੀ ਹੈ?
ਹਾਂ, ਥਾਣੇ ਕੰਪਲੇਂਟ ਮੇਰਾ ਬੇਟਾ ਦਾ ਵਾਈਫ ਗਿਆ ਸੀ, ਮੇਰੇ ਤੋਂ ਤੁਰ ਨਹੀਂ ਹੋ ਰਿਹਾ ਉੱਥੇ ਜੀ, ਪੁਲਿਸ ਵੀ ਨਹੀਂ ਆਈ ਜੀ।
ਅੱਛਾ ਜੀ।
ਹਾਂਜੀ, ਪੁਲਿਸ ਵੀ ਨਹੀਂ ਪਹੁੰਚੀ ਜੀ। ਮੈਂ ਪਹਿਲਾਂ ਇਹ ਤੋਂ ਬਹੁਤ ਔਖਾ ਖਹਿੜਾ ਛੁਡਾਇਆ ਜੀ। ਇਹ ਬੰਦਾ ਖਤਰਨਾਕ ਹੈ ਜੀ, ਅਸੀਂ ਗਰੀਬ ਬੰਦੇ ਆ, ਠੀਕ ਹੈ ਨਾ। ਕਮੇਟੀ ਦੇ ਵਿੱਚ ਵੀ ਈਓ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਜਦ ਬਣਾ ਕੇ ਉਸ ਤੋਂ ਬਾਅਦ ਉਹ ਵੀ ਕੋਈ ਸੁਣਵਾਈ ਨਹੀਂ ਕਰਦੇ ਪਏ ਜੀ। ਠੀਕ ਹੈ ਨਾ, ਮੈਂ ਗਰੀਬ ਮਾਤੜ ਬੰਦਾ ਜੀ, ਮੇਰੇ ਹਾਂਜੀ।
ਈਓ ਨੇ ਬੰਦੇ ਭੇਜੇ ਸੀਗੇ? ਈਓ ਨੇ ਬੰਦੇ ਭੇਜੇ ਸੀ ਇਨਕੁਆਰੀ ਨੂੰ?
ਹਾਂਜੀ, ਇੱਕ ਵਾਰ ਭੇਜੇ ਸੀਗੇ, ਭੰਨ ਕੇ ਚੱਲ ਗਏ, ਉਹਨੇ ਦੁਬਾਰਾ ਫੇਰ ਸਟੈਪ ਚੱਕ ਲਿਆ ਜੀ ਇਹਨੇ।
ਤੇ ਕਦੋਂ ਦੀ ਗੱਲ ਹੈ ਜਦੋਂ ਉਹਨੇ ਇੱਟ ਮਾਰੀ ਹੈ?
ਇਹ ਅੱਜ ਸਵੇਰੇ 8:30 ਵਜੇ ਦੀ ਗੱਲ ਹੈ ਜੀ।
ਅੱਛਾ।
ਹਾਂਜੀ, ਮੈਂ ਤਾਂ ਮੇਰੇ ਛੋਟੇ ਛੋਟੇ ਬੱਚੇ ਨੇ ਜੀ, ਅਸੀਂ ਮਜ਼ਦੂਰ ਬੰਦੇ ਆ, ਠੀਕ ਹੈ ਨਾ। ਇਹ ਕਹਿੰਦਾ ਮੈਂ ਕਰੋੜਾਪਤੀ ਆ, ਮੈਂ ਤੁਹਾਨੂੰ ਮਰਵਾ ਦੇਣਾ ਹੈ।
ਅੱਛਾ।
ਸਾਨੂੰ ਇਹ ਤੋਂ ਬਚਾਇਆ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਆਪ ਜਾ ਕੇ ਮੈਂ ਤਾਂ ਪ੍ਰਸ਼ਾਸਨ ਤੁਹਾਨੂੰ ਵੀ ਬੇਨਤੀ ਕਰਦਾ, ਪੱਤਰਕਾਰਾਂ ਨੂੰ, ਤੁਸੀਂ ਆਪ ਵੀ ਜਾ ਕੇ ਮੌਕਾ ਦੇਖ ਸਕਦੇ ਹੋ ਜੀ।